ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਦੀ ਭੇਦ ਭਰੇ ਹਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ। ਪੂਰਾ ਵੇਰਵਾ ਦੱਸਦੇ ਆ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਓ ਤੇ ਆਪਣੇ ਕਮੈਂਟ ਜ਼ਰੂਰ ਕਰ ਲਿਓ ਕਿ ਇਹ ਜਿਹੜੀ ਸਰਕਾਰੀ ਮੌਤ ਆ ਜਾਂ ਫਿਰ ਕੁਦਰਤੀ ਮੌਤ ਆ, ਇਹ ਵੱਡੇ ਸ਼ੰਕੇ ਖੜ੍ਹੇ ਕਰਦੀ ਆ। ਤੇ ਨਾਲ ਆਪਾਂ ਪੂਰੀ ਗੱਲਬਾਤ ਸੁਣਾਵਾਂਗੇ ਤੇ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ ਨੇ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਆ ਤੇ ਖਡੂਰ ਸਾਹਿਬ ਤੋਂ ਐਮਪੀ ਆ। 4 ਲੱਖ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ ਵੋਟਾਂ ਦੇ ਨਾਲ ਤੇ ਸਭ ਤੋਂ ਵੱਧ ਜਿੱਤਣ ਵਾਲੇ ਲੋਕ ਸਭਾ ਦੇ ਐਮਪੀ ਬਣੇ ਆ, ਪਰ ਸਰਕਾਰਾਂ ਨੇ ਉਹਨਾਂ ਨੂੰ ਅਜੇ ਤੱਕ ਵੀ ਜਿਹੜਾ ਬਾਹਰ ਨਹੀਂ ਨਿਕਲਣ ਦਿੱਤਾ। ਤੇ ਹੁਣ ਤੁਹਾਨੂੰ ਇੱਕ ਇਸ ਦੇ ਨਾਲ ਹੀ ਵੱਡੀ ਖਬਰ ਜੁੜੀ ਆ, ਮਾਨਸਾ ਜ਼ਿਲ੍ਹੇ ਦੇ ਪਿੰਡ ਝੱਬਰ, ਰਮਿੰਦਰ ਸਿੰਘ ਝੱਬਰ ਦੀ ਜਿਹੜੀ ਭੇਦ ਭਰੇ ਹਲਾਤਾਂ ਦੇ ਵਿੱਚ ਕੱਲ੍ਹ ਮੌਤ ਹੋ ਜਾਂਦੀ ਆ। ਤੇ ਦੱਸਿਆ ਜਾ ਰਿਹਾ ਕਿ ਰੁਪਿੰਦਰ ਸਿੰਘ ਝੱਬਰ ਨੇ ਜਿਹੜਾ ਕਿ ਮਾਘੀ ਕਾਨਫਰੰਸ ਦੇ ਮੇਲੇ ਤੇ ਜਿਹੜਾ ਮੁਕਤਸਰ ਦੇ ਵਿੱਚ 40 ਮੁਕਤਿਆਂ ਦੀ ਧਰਤੀ ਤੇ ਜਾਣਾ ਸੀ ਤੇ ਕਾਫੀ ਸਰਗਰਮ ਮੈਂਬਰ ਸੀ ਤੇ ਭੀਖੀ ਬਲਾਕ ਦਾ ਇੰਚਾਰਜ ਵੀ ਸੀ, ਜਿਹੜਾ ਕਿ ਇਸ ਤੋਂ ਪਹਿਲਾਂ 5 ਮਹੀਨੇ ਪਹਿਲਾਂ ਬਾਪੂ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਪਿਤਾ ਵੱਲੋਂ ਉਹਨਾਂ ਨੂੰ ਜਿਹੜਾ ਖੁਦ ਆ ਕੇ ਮਿਲਦੇ ਆ ਤੇ ਉਹਨਾਂ ਨੂੰ ਜਿਹੜਾ ਉਹਦੀ ਬਾਗਡੋਰ ਸੰਭਾਲਦੇ ਆ ਜਿਹੜੀ ਕਿ ਮਾਨਸਾ ਜ਼ਿਲ੍ਹੇ ਦੀ। ਪਰ ਜਿਹੜੀ ਕਿ ਇੱਕ ਦੁਖਦਾਈ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਉਹਨਾਂ ਦੀ ਭੇਦ ਭਰੇ ਹਲਾਤਾਂ ਦੇ ਵਿੱਚ ਜਵਾਹਰਕੇ ਸੂਏ ਦੇ ਵਿੱਚ ਜਿਹੜੀ ਮੌਤ ਹੁੰਦੀ ਆ। ਤੁਹਾਨੂੰ ਪੂਰੀ ਜਾਣਕਾਰੀ ਦੱਸਦੇ ਆ ਕਿ ਰਵਿੰਦਰ ਸਿੰਘ ਇਹ ਕਹਿ ਕੇ ਚਲਿਆ ਗਿਆ ਕਿ ਮੈਂ ਕਿਤੇ ਜਵਾਹਰਕੇ ਕੰਮ ਜਾਨਾ ਗਾ ਤੇ ਮੋਟਰਸਾਈਕਲ ਤੇ ਜਾਂਦਾ ਤੇ 8 ਦੇ ਕਰੀਬ 8 ਵਜੇ ਫੋਨ ਕਰਦੇ ਆ। ਜਦੋਂ ਘਰ ਨਾ ਆਇਆ ਤੇ ਫੋਨ ਕਰਨਾ ਸ਼ੁਰੂ ਕਰ ਦਿੱਤਾ ਤੇ ਫੋਨ ਨਾ ਚੱਕਿਆ ਤੇ ਜਿਹੜਾ ਉਹਨਾਂ ਦੇ ਪਿਤਾ ਵੱਲੋਂ ਜਿਹੜੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਜਵਾਹਰਕੇ ਸੂਏ ਦੇ ਉੱਪਰ ਮੋਟਰਸਾਈਕਲ ਮਿਲਿਆ। ਤਾਂ ਫਿਰ ਸ਼ੱਕ ਇਹ ਹੋ ਗਿਆ ਕਿ ਜਿਹੜਾ ਕਿ ਉਹਦੀ ਜਿਹੜਾ ਭਾਈ ਰਮਿੰਦਰ ਸਿੰਘ ਆ ਕਿ ਉਹਨੂੰ ਜਿਹੜਾ ਕਿਤੇ ਜਿਹੜੀ ਇਹ ਹੱਤਿਆ ਤਾਂ ਨਹੀਂ ਕਰ ਦਿੱਤੀ ਗਈ। ਤਾਂ ਫਿਰ ਪਤਾ ਲੱਗਿਆ ਦੂਸਰੇ ਦਿਨ ਟਾਂਡੀਆਂ ਦੇ ਜਿਹੜਾ ਸੂਏ ਦੇ ਵਿੱਚੋਂ ਜਿਹੜੀ ਉਹਦੀ ਲਾਸ਼ ਬਰਾਮਦ ਹੁੰਦੀ ਆ। ਤੇ ਦੂਸਰੇ ਦਿਨ ਇਹ ਕਿ ਉਹਨੇ ਮਾਘੀ ਦੇ ਵੱਡਾ ਇਕੱਠ ਕਰਨਾ ਸੀ, ਜਾਣਾ ਸੀ। ਹੁਣ ਇਹ ਦੱਸਿਆ ਜਾ ਰਿਹਾ ਕਿ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇੱਕ ਸਰਕਾਰੀ ਕਤਲ ਆ, ਜਿਹੜਾ ਕਿ ਇੱਕ ਗਿੱਥ ਮਿੱਥ ਕੇ ਜਿਹੜਾ ਕੀਤਾ ਗਿਆ, ਕਿਉਂਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਜਿਹੜਾ ਕਿ ਤੁਸੀਂ ਵੇਖ ਰਹੇ ਹੋ ਕਿ ਕਿੰਨਾ ਤਸ਼ੱਦਦ ਕਰ ਰਹੀ ਹੈ ਸਰਕਾਰ ਆ।
ਸ਼ੰਕੇ ਇਸ ਕਰਕੇ ਪ੍ਰਗਟਾਏ ਜਾਂਦੇ ਆ ਕਿ ਜਿੱਥੇ ਉਹਦੀ ਰਵਿੰਦਰ ਸਿੰਘ ਡਿੱਗਦਾ, ਬਾਕੀ ਸਾਰੇ ਥਾਈਂ ਪੁਲੀਆਂ ਨੇ, ਸਾਰੀ ਥਾਈਂ ਜਿਹੜੀ ਜਗ੍ਹਾ ਗੀ ਉੱਥੇ ਕਿਨਾਰਿਆਂ ਤੇ ਕੋਈ ਡਿੱਗ ਨਹੀਂ ਸਕਦਾ। ਉਸੇ ਜਗ੍ਹਾ ਤੇ ਕਿਉਂ ਡਿੱਗਿਆ ਕਿ ਇੰਨਾ ਕੁ ਜਗ੍ਹਾ ਗੀ ਜਿੱਥੇ ਦੱਸਿਆ ਜਾ ਰਿਹਾ ਡਿੱਗਿਆ, ਝਾਲ ਦੇ ਵਿੱਚ ਜਾ ਕੇ ਪਾਣੀ ਦੇ ਵਿੱਚ, ਡੂੰਘੇ ਪਾਣੀ ਦੇ ਵਿੱਚ ਸੁੱਟਿਆ ਗਿਆ। ਤੇ ਉਸ ਤੋਂ ਪਹਿਲਾਂ ਵੀ ਜਿਹੜਾ ਇੱਕ ਘਟਨਾ ਵਾਪਰੀ ਸੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਦੇ ਨਾਲ, ਸੁਖਦੇਵ ਸਿੰਘ ਦੇ ਨਾਲ, ਜਿਹੜੇ ਗੱਡੀ ਨੂੰ ਅਚਾਨਕ ਅੱਗ ਲੱਗਦੀ ਆ ਤੇ ਗੱਡੀ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਆ, ਸੁਖਦੇਵ ਸਿੰਘ ਉਹਦੇ ਵਿੱਚੋਂ ਝੁਲਸੇ ਜਾਂਦੇ ਆ ਤਾਂ ਕਰੀਬ ਉਹ ਬਚ ਜਾਂਦੇ ਆ। ਤੇ ਹੁਣ ਜਿਹੜਾ ਸ਼ੰਕਾ ਲੋਕਾਂ ਵੱਲੋਂ, ਜਿਹੜਾ ਸੂਤਰਾਂ ਵੱਲੋਂ ਪ੍ਰਗਟਾਇਆ ਜਾ ਰਿਹਾ ਕਿ ਰਵਿੰਦਰ ਸਿੰਘ ਦੀ ਜਿਹੜੀ ਇੱਕ ਕਾਤਲ ਕੀਤਾ ਗਿਆ। ਤੇ ਬੇਸ਼ੱਕ ਇਹ ਜਿਹੜਾ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਜੀ ਧੁੰਦ ਦੇ ਕਾਰਨ ਜਿਹੜਾ ਮੋਟਰਸਾਈਕਲ ਤੋਂ ਉਹਨੂੰ ਕੁਝ ਦਿਸਿਆ ਨਹੀਂ ਤੇ ਸੂਏ ਦੇ ਵਿੱਚ ਡਿੱਗ ਪਿਆ। ਇੱਥੇ ਸੋਚਣ ਤੇ ਬੜੀ ਸਮਝਣ ਵਾਲੀ ਗੱਲ ਆ, ਜੇਕਰ ਸੂਏ ਦੇ ਵਿੱਚ ਮੋਟਰਸਾਈਕਲ ਡਿੱਗਦਾ ਤਾਂ ਆਪਾਂ ਮੰਨ ਲੈਂਦੇ ਕਿ ਮੋਟਰਸਾਈਕਲ ਸੂਏ ਦੇ ਵਿੱਚ ਡਿੱਗਿਆ, ਤਾਂ ਮੋਟਰਸਾਈਕਲ ਬਾਹਰ ਡਿੱਗ ਗਿਆ ਤੇ ਆਪ ਕਹਿੰਦੇ ਸੂਏ ਦੇ ਵਿੱਚ ਡਿੱਗ ਪਿਆ। ਇਹ ਵੱਡੀ ਸੋਚਣ ਤੇ ਸਮਝਣ ਵਾਲੀ ਗੱਲ ਆ ਕਿ ਸਟੇਟ ਕਿਵੇਂ ਚੁਣ ਚੁਣ ਕੇ ਨੌਜਵਾਨਾਂ ਨੂੰ ਮਾਰ ਰਹੀ ਆ। 32 ਸਾਲ ਦਾ ਨੌਜਵਾਨ, ਅਜੇ ਵਿਆਹ ਅਜੇ ਹੋਣਾ ਸੀ, ਕਾਰਜ ਅਜੇ ਕਰਨੇ ਸੀ, ਤੇ ਪਰ ਪਹਿਲੇ ਹੀ ਜ਼ਾਲਮਾਂ ਨੇ ਜਿਹੜਾ ਉਹਨੂੰ ਮਾਰ ਮੁਕਾ ਦਿੱਤਾ। ਬੇਸ਼ੱਕ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਅਜੇ ਆਉਣੀ ਬਾਕੀ ਆ, ਤੇ ਪਰ ਜਿਹੜਾ ਇਹ ਸਭ ਤੋਂ ਵੱਡੇ ਸ਼ੰਕੇ ਖੜੇ ਹੁੰਦੇ ਆ ਕਿ ਜਿਹੜੀ ਇਹ ਮੌਤ ਹੋਈ ਹੈ, ਇਹ ਕੁਦਰਤੀ ਮੌਤ ਨਹੀਂ, ਇਹ ਧੁੰਦ ਕਾਰਨ ਮੌਤ ਨਹੀਂ, ਇਹ ਇੱਕ ਸਰਕਾਰੀ ਕਤਲ ਕੀਤਾ ਗਿਆ ਨੌਜਵਾਨ ਦਾ। ਪਤਾ ਨਹੀਂ ਅਜੇ ਕਿ ਕਿੰਨੇ ਕੁ ਨੌਜਵਾਨਾਂ ਦੀ ਬਲੀ ਦੇਣੀ ਆ। 2027 ਤੱਕ ਪਤਾ ਨਹੀਂ ਸੈਂਟਰ ਸਰਕਾਰ, ਸਟੇਟ ਨੇ ਮਿਲ ਕੇ ਜਿਹੜਾ ਕਿੰਨੇ ਕੁ ਨੌਜਵਾਨਾਂ ਨੂੰ ਮਾਰਨਾ ਹੈਗਾ। ਤੇ ਜਿਹੜਾ ਇਹ ਨੌਜਵਾਨ ਜਿਹੜਾ ਚਲਿਆ ਗਿਆ, ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਜੁੜਿਆ ਹੋਇਆ ਸੀ, ਪਿਛਲੇ 5-6 ਮਹੀਨਿਆਂ ਤੋਂ ਸਰਗਰਮ ਆਗੂ ਸੀ ਤੇ ਪਿੰਡਾਂ ਦੇ ਵਿੱਚ ਧੜਾ ਧੜ ਨੌਜਵਾਨਾਂ ਨੂੰ ਜੋੜ ਰਿਹਾ ਸੀ। ਇਸ ਕਰਕੇ ਜਿਹੜਾ ਸ਼ੰਕਾ ਪ੍ਰਗਟਾਇਆ ਜਾ ਰਿਹਾ ਕਿ ਜਿਹੜੀ ਇਹਦੀ ਮੌਤ ਜਿਹੜੀ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਹੁੰਦੀ ਆ, ਤੇ ਉੱਥੇ ਨਾ ਕੋਈ ਕੈਮਰਾ ਸੀ ਜਿੱਥੇ ਮੌਤ ਹੁੰਦੀ ਆ, ਤੇ ਜਿਹੜੀ ਕਿ ਇਹ ਦਰਸਾਇਆ ਇਹ ਗਿਆ ਕਿ ਜੀ ਧੁੰਦ ਦਾ ਕਾਰਨ ਬਣਿਆ। ਉਸ ਤੋਂ ਪਹਿਲਾਂ ਵੀ ਇਹ ਦੱਸਿਆ ਜਾ ਰਿਹਾ ਕਿ ਇਸੇ ਰਵਿੰਦਰ ਸਿੰਘ ਦੀ ਗੱਡੀ ਦੇ ਵਿੱਚ ਕੋਈ ਗੱਡੀ ਦੀ ਜਿਹੜੀ ਗੱਡੀ ਮਾਰੀ ਜਾਂਦੀ ਆ, ਇਹਦਾ ਪਿੱਛਾ ਕੀਤਾ ਜਾਂਦਾ, ਪਰ ਫਿਲਹਾਲ ਬੰਦੇ ਨਹੀਂ ਲੱਭੇ ਕਿ ਉਹ ਬੰਦੇ ਕੌਣ ਸੀ। ਤੇ ਜੇਕਰ ਹੁਣ ਜਥੇਬੰਦੀ ਚਾਹੇ ਤਾਂ ਇਸ ਦੀ ਪੂਰੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ, ਤਾਂ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਸੱਚੀ ਮੁੱਚੀ ਸਰਕਾਰੀ ਕਾਤਲ ਤਾਂ ਨਹੀਂ ਕਿਤੇ।
ਕਿ ਇਹ ਸਰਕਾਰ ਵੱਲੋਂ ਕੀਤਾ ਹੋਇਆ ਕਤਲ ਤਾਂ ਨਹੀਂ? ਇਹ ਪਾਰਟੀ ਦੀ ਜਿਹੜਾ ਕਿ ਉਹਨਾਂ ਦਾ ਹੱਕ ਬਣਦਾ ਗਾ ਕਿ ਇੱਕ ਨੌਜਵਾਨ ਆਗੂ, ਇਕਲੌਤਾ ਪੁੱਤਰ ਮਾਪਿਆਂ ਦਾ ਚਲਿਆ ਗਿਆ, ਜੇਕਰ ਪਾਰਟੀ ਨੇ ਚੁੱਪ ਧਾਰੀ ਤਾਂ ਬਹੁਤ ਮੰਦਭਾਗਾ ਗਾ, ਤਾਂ ਇਹ ਤੇ ਜ਼ਰੂਰ ਨਿਰਣਾ ਲੈਣਾ ਚਾਹੀਦਾ ਗਾ। ਦੂਸਰੀ ਨਾਲ ਹੀ ਖਬਰ ਜੁੜੀ ਆ ਕਿ ਲੱਖਾ ਸਿਧਾਣਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ, ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇ ਦੇ ਬੰਦੀ ਦੇ ਵਿੱਚ ਸ਼ਾਮਲ ਹੋ ਚੁੱਕਿਆ ਗਾ। ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਨੂੰ ਛੱਡ ਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਪੱਲਾ ਫੜਿਆ ਗਾ। ਮਾਘੀ ਮੁਕਤਸਰ ਦੇ ਵਿੱਚ ਜਿਹੜਾ ਕਿ ਪਾਰਟੀ ਜੁਆਇਨ ਕੀਤੀ ਆ, ਵੱਡਾ ਇਕੱਠ ਸੀ, ਠਾਠਾਂ ਮਾਰਦਾ ਇਕੱਠ ਸੀ ਤੇ ਉੱਥੇ ਲੱਖੇ ਸਿਧਾਣੇ ਨੇ ਜਿਹੜਾ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਸ਼ਮੂਲੀਅਤ ਕੀਤੀ ਆ। ਤੇ ਜਿਹੜੀਆਂ ਇਹ ਤੁਹਾਨੂੰ ਮੈਂ ਦੱਸ ਕੇ ਹਟਿਆ ਗਾ, ਇਹ ਦੋਨੇ ਖਬਰਾਂ ਤੇ ਤੁਸੀਂ ਜ਼ਰੂਰ ਆਪਣੇ ਕਮੈਂਟ ਕਰਨੇ ਆ ਤੇ ਵੀਡੀਓ ਚੰਗੀ ਲੱਗੀ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।